ਮੇਰੇ ਵਤਨਾਂ ਵੇ ਤੇਰਾ ਮੇਰਾ ਪਿਆਰ ਨਿਰਾਲਾ ਥਾ, ਕੁਰਬਾਨ ਹੁਆ ਤੇਰੀ ਅਜ਼ਮਤ ਪੇ ਮੈਂ ਕਿਤਨਾ ਨਸੀਬੋਂ ਵਾਲਾ ਥਾ। ਤੇਰੀ ਮਿੱਟੀ ਮੈਂ ਮਿਲ ਜਾਵਾਂ।
ਮੈਂ ਤੁਹਾਡਾ ਆਪਣਾ ਸੁਖਨ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਭੈਣੀ ਮੀਆਂ ਖਾਂ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਇੱਕ ਆਰਮੀ ਵੱਲੋਂ ਜਿਹੜਾ ਇੱਕ ਬਹੁਤ ਵੱਡਾ ਪ੍ਰੋਗਰਾਮ ਆਰਗੇਨਾਈਜੇਸ਼ਨ ਕੀਤਾ ਗਿਆ ਹੈ। ਇਸ ਦੇ ਵਿੱਚ ਜਿਹੜਾ ਆ ਕਾਰਗਿਲ ਦੀ ਜੰਗ ਬਾਰੇ ਜਿਹੜਾ ਕਿ ਬੱਚਿਆਂ ਨੂੰ ਮੋਟੀਵੇਸ਼ਨ ਕਰਨ ਵਾਸਤੇ ਜਿਹੜੇ ਪਹੁੰਚੇ ਆ ਔਰ ਬਹੁਤ ਅ, ਵੱਡੇ ਲੈਵਲ ਦੇ ਜਿਹੜੇ ਅਫਸਰ ਵੀ ਸਾਡੇ ਕੋਲ ਪਹੁੰਚੇ ਨੇ।
ਹੈਲੋ। ਸੰਨ ਉੱਨੀ ਸੌ ਪੈਂਹਠ ਔਰ ਇਕਹੱਤਰ ਦੀ ਲੜਾਈ ਜਿਹੜੇ ਸਤਿਕਾਰਯੋਗ ਸਾਬਕਾ ਸੈਨਿਕ ਨੇ ਲੜੀ ਹੈ, ਉਹ ਵੀ ਇੱਥੇ ਮੰਚਸਥ ਆਉਣ।
ਸੋ ਕਰਦੇ ਹਾਂ ਗੱਲਬਾਤ ਇਹਨਾਂ ਦੇ ਨਾਲ ਕਿ ਇਸ ਦੇ ਨਾਲ ਜਿਹੜੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਫਾਇਦੇ ਹੋਣ ਵਾਲੇ ਨੇ। ਕੈਪਟਨ ਧਰਮਿੰਦਰ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਨੇ ਕਾਰਗਿਲ ਦੇ ਵਿੱਚ ਅੱਗੇ ਹੋ ਕੇ ਜਿਹੜੀ ਆ ਜੰਗ ਲੜੀ ਆ, ਉਸ ਦੇ ਜਿਹੜੇ ਮੌਕੇ ਤੇ ਜਿਹੜੀ ਆ ਇਹ ਕੀ ਕੀ ਘਟਨਾ ਵਾਪਰੀ ਆ ਔਰ ਇੱਥੇ ਸਕੂਲ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜੇਸ਼ਨ ਕਰਾਉਣ ਦੇ ਨਾਲ ਕੀ ਬੈਨੀਫਿਟ ਹੋਣ ਵਾਲੇ ਨੇ। ਸੋ ਕਰਦੇ ਹਾਂ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜੀ ਸਾਹਿਬ, ਤੁਸੀਂ ਕਾਰਗਿਲ ਦੀ ਜੰਗ ਦੇ ਵਿੱਚ ਮੂਹਰੇ ਹੋ ਕੇ ਲੜੇ ਹੋ, ਕੀ ਸਿਚੁਏਸ਼ਨ ਸੀਗੀ ਉਸ ਸਮੇਂ?
ਅਗਰ ਉਸ ਸਮੇਂ ਦੀ ਸਿਚੁਏਸ਼ਨ ਨੂੰ ਅਸੀਂ ਦੁਹਰਾਈਏ ਤਾਂ ਬਹੁਤ ਲੰਮਾ ਚੌੜਾ ਇਤਿਹਾਸ ਬਣਦਾ ਹੈ ਔਰ ਬਣਿਆ ਵੀ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਕਾਰਗਿਲ ਯੁੱਧ ਸੀ, ਉਹ ਇੱਕ ਸੁਭਾਵਕ ਟਕਰਾਅ ਨਹੀਂ ਸੀ, ਉਹ ਇੱਕ ਰਾਜਨੀਤਿਕ ਧੋਖਾ, ਰਣਨੀਤਿਕ ਧੋਖਾ ਤੇ ਖੂਫੀਆ ਤੰਤਰ ਦੀਆਂ ਨਾਕਾਮੀਆਂ ਅਤੇ ਸਾਡੀ ਇੰਡੀਅਨ ਆਰਮੀ ਦੀ ਬਹਾਦਰੀ ਦਾ ਸੁਮੇਲ ਹੈ। ਔਰ ਜੇਕਰ ਗੱਲ ਕਰੀਏ ਕਿਸ ਨੇ ਕੀ ਕੀਤਾ, ਤੇ ਉੱਥੇ ਹਰ ਇੱਕ ਫੌਜ ਦੇ ਅਧਿਕਾਰੀ ਨੇ, ਜਵਾਨ ਨੇ, ਜੇਸੀਓ ਨੇ ਬਹੁਤ ਜੋਸ਼ੀਲੇ ਤਰੀਕੇ ਨਾਲ ਲੜਾਈ ਲੜੀ ਹੈ। ਔਰ ਉਸ ਲੜਾਈ ਦੇ ਵਿੱਚ ਜਿੱਤਣ ਦੇ ਕਾਰਨ ਹਾਈ ਮੋਰਾਲ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਉੱਥੇ ਫੌਜ ਸੀ, ਉਹ ਕੋਈ ਵੀ ਉਸ ਤੇ ਅਕਲਾਈਮੇਟ ਨਹੀਂ ਸੀ ਹੋਇਆ ਉਹਨਾਂ ਦਾ। ਔਰ ਦੂਸਰਾ ਜਿਹੜਾ ਸਾਡਾ ਆਮ ਫੌਜ ਦਾ ਹੁੰਦਾ ਵੀ ਐਕਸੈਸ ਆਫ ਮੇਨਟੇਨ ਕੋਈ ਸਹੀ ਨਹੀਂ ਸੀ, ਲੇਕਿਨ ਫਿਰ ਵੀ ਆਪੋ ਆਪਣੀ ਕੌਮ, ਧਰਮ, ਮਜ਼ਹਬ, ਰੈਜੀਮੈਂਟਲ ਦੀ ਸਪਿਰਿਟ ਕਾਰਨ ਲੋਕ ਬਹੁਤ ਬਹਾਦਰੀ ਨਾਲ ਲੜੇ ਤੇ ਉੱਥੋਂ ਅਸੀਂ ਜਿੱਤ ਪ੍ਰਾਪਤ ਕਰ
ਕੈਪਟਨ ਸਾਹਿਬ, ਸਕੂਲਾਂ ਦੇ ਵਿੱਚ ਜਿਹੜਾ ਮੇਨ ਇਹ ਪ੍ਰੋਗਰਾਮ ਕਰਾਉਣ ਦਾ ਕੀ ਜਿਹੜਾ ਮਕਸਦ ਹੈਗਾ ਆਪਣਾ?
ਅਸੀਂ ਸਭ ਤੋਂ ਪਹਿਲਾਂ ਬਹੁਤ ਸ਼ੁਕਰਗੁਜ਼ਾਰ ਹਾਂ ਬ੍ਰਿਗੇਡ ਕਮਾਂਡਰ ਛਿਆਸੀ ਬ੍ਰਿਗੇਡ ਦੇ, ਔਰ ਨਾਲ ਹੀ ਸੱਤ ਗਿਆਰਾਂ ਜੀਅਰ ਦੇ ਮੁੱਖ ਮਾਨ ਅਧਿਕਾਰੀ ਸੰਸਾਰ ਤ੍ਰਿਪਾਠੀ ਜੀ ਦੇ, ਜਿਨ੍ਹਾਂ ਨੇ ਇਹ ਮੌਕਾ ਦਿੱਤਾ ਔਰ ਸਾਡੇ ਭੈਣੀ ਮੀਆਂ ਖਾਂ ਸਰਕਾਰੀ ਸਕੂਲ ਦੇ ਵਿੱਚ ਆ ਕੇ ਤੇ ਇਹ ਸ਼ਹੀਦਾਂ ਨੂੰ ਯਾਦ ਕੀਤਾ ਔਰ ਕਾਰਗਿਲ ਵਿਜੇ ਦਿਵਸ ਦਾ ਮਨਾਇਆ। ਇਹਦੇ ਨਾਲ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਜੋ ਸਾਡਾ ਸਪਿਰਿਟ ਹੈ, ਸਾਡੀ ਕੌਮ ਸਪਿਰਿਟ ਹੈ, ਧਰਮ ਸਪਿਰਿਟ ਹੈ, ਰੈਜੀਮੈਂਟਲ ਸਪਿਰਿਟ ਹੈ, ਉਹ ਜਿੰਦਾ ਰਹਿੰਦੀ ਹੈ। ਔਰ ਆਉਣ ਵਾਲੇ ਜਿੱਦਾਂ ਲਗਭਗ ਇੱਥੇ ਡੇਢ ਦੋ ਸੌ ਬੱਚਿਆਂ ਨੇ ਅੱਜ ਇਹ ਪ੍ਰੋਗਰਾਮ ਦੇਖਿਆ ਤੇ ਇਹਨਾਂ ਵਿੱਚ ਵੀ ਉਹ ਸਪਿਰਿਟ ਉਜਾਗਰ ਹੁੰਦੀ ਹੈ ਕਿ ਫੌਜ ਦਾ ਕੰਮ ਕਰਨ ਦਾ ਤਰੀਕਾ ਕੀ ਹੈ, ਫੌਜ ਜਿਸ ਫੌਜ ਆਪਣੇ ਡਿਸਪਲਿਨ ਨੂੰ ਕਿੱਦਾਂ ਮੇਨਟੇਨ ਰੱਖਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਵੇਖ ਕੇ ਮੈਨੂੰ ਆਸ ਹੈ ਕਿ ਬਹੁਤ ਸਾਰੇ ਨੌਜਵਾਨ ਔਰ ਨੌਜਵਾਨ ਲੜਕੇ ਤੇ ਲੜਕੀਆਂ ਜਿਹੜੇ ਫੌਜ ਵੱਲ ਨੂੰ ਖਿੱਚੇ ਚਲੇ ਆਉਣਗੇ, ਇਹ ਸਾਨੂੰ ਇਹਦਾ ਬੈਨੀਫਿਟ ਹੋਏਗਾ।
ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਕਿਤੇ ਨਾ ਕਿਤੇ ਨਸ਼ੇ ਨੇ ਆਪਣਾ ਜਾਲ ਬੜੇ ਵੱਡੇ ਲੈਵਲ ਤੇ ਵਿਛਾਇਆ ਹੋਇਆ ਹੈ। ਨੌਜਵਾਨਾਂ ਨੂੰ ਕੀ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੋਰ ਵੀ ਜਿਹੜਾ ਆ ਜਾਗਰੂਕ ਕੀਤਾ ਜਾਏ ਤਾਂ ਜੋ ਕਿ ਇਹ ਫੌਜ ਵੱਲ ਨੂੰ, ਗੇਮਾਂ ਵੱਲ ਨੂੰ ਜਿਹੜੇ ਖਿੱਚੇ ਚਲੇ ਆਉਣ? ਕਿਹੜੇ ਇਹੋ ਜਿਹੇ ਉਪਰਾਲੇ ਆ ਜਾਂ ਸਰਕਾਰ ਵੱਲੋਂ ਜਾਂ ਆਮ ਲੋਕਾਂ ਵੱਲੋਂ ਜਿਹੜੇ ਕੀਤੇ ਜਾਣੇ ਚਾਹੀਦੇ?
ਸਰਕਾਰ ਵੱਲੋਂ ਉਪਰਾਲੇ ਸਮੇਂ-ਸਮੇਂ ਤੇ ਆਪਣੇ ਤਰੀਕੇ ਨਾਲ ਉਹ ਕਰਦੇ ਨੇ, ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਨੂੰ ਆਪ ਜਾਗਣਾ ਪੈਣਾ।
ਹੂੰ
ਅਗਰ ਸਾਡੇ ਪਿੰਡਾਂ ਦੇ ਵਿੱਚ ਇਹੋ ਜਿਹੇ ਕਲੱਬ, ਇਹੋ ਜਿਹੀਆਂ ਸੰਸਥਾਵਾਂ ਮੇਨਟੇਨ ਹੋਣ ਜਿਹੜੀਆਂ ਬੱਚਿਆਂ ਨੂੰ ਇਕੱਠੇ ਕਰਕੇ ਇਸ ਪਾਸੇ ਨੂੰ ਤੋਰਨ।
ਹੂੰ
ਅਗਰ ਮੰਨ ਲਓ ਸਰਕਾਰ ਸਾਨੂੰ ਗਰਾਊਂਡ ਬਣਾ ਕੇ ਵੀ ਦਿੰਦੀ ਹੈ ਤੇ ਅਸੀਂ ਉੱਥੇ ਪਹੁੰਚਦੇ ਹੀ ਨਹੀਂ, ਉਹਦਾ ਮੈਨੇਜਮੈਂਟ ਸਹੀ ਤਰੀਕੇ ਨਾਲ ਨਹੀਂ ਕਰ ਰਹੇ, ਤੇ ਉਹ ਗਰਾਊਂਡ, ਉਹ ਪੱਥਰ, ਉਹ ਇੱਟ ਲਾਏ ਦਾ ਕੋਈ ਫਾਇਦਾ ਨਹੀਂ।
ਹੂੰ
ਸਾਨੂੰ ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਕਰਨਾ ਚਾਹੀਦਾ ਕਿ ਆਪਣੇ ਜਵਾਨਾਂ ਨੂੰ, ਆਪਣੇ ਨੌਜਵਾਨਾਂ ਨੂੰ, ਬੱਚਿਆਂ ਨੂੰ ਤਰੋੜ ਕੇ, ਮਰੋੜ ਕੇ, ਸਮਝਾ ਕੇ ਤੇ ਗਰਾਊਂਡ ਵਾਲੇ ਪਾਸੇ ਲੈ ਕੇ ਆਉਣਾ। ਜ਼ਰੂਰੀ ਨਹੀਂ ਕਿ ਫਿਜ਼ੀਕਲ ਫਿਟ ਸਿਰਫ ਭਰਤੀਆਂ ਵਾਸਤੇ ਹੁੰਦਾ। ਫਿਜ਼ੀਕਲ ਫਿਟ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਪਣੀ ਜਿਹੜੀ ਸਰੀਰ ਹੈ ਇਹਨੂੰ ਤੰਦਰੁਸਤ ਰੱਖਣ ਵਾਸਤੇ ਬਹੁਤ ਕੰਮ ਆਉਂਦਾ ਔਰ ਬਜ਼ੁਰਗਾਂ ਵਾਸਤੇ ਆ। ਲੇਕਿਨ ਸਭ ਤੋਂ ਵੱਡੀ ਗੱਲ ਮੇਰਾ ਮੰਨਣਾ ਇਹ ਹੈ ਕਿ ਇਸ ਵਾਸਤੇ ਆਪਣੇ ਸਮਾਜ ਨੂੰ ਸੁਹਿਰਦ ਹੋਣਾ ਪੈਣਾ, ਸਾਨੂੰ ਕਿਸੇ ਤੋਂ ਆਸ ਨਹੀਂ ਰੱਖਣੀ।
ਧੰਨਵਾਦ। ਸੋ ਸਾਡੇ ਨਾਲ ਹਰਦੀਪ ਸਿੰਘ ਜੀ ਫੌਜੀ ਸਾਹਿਬ ਵੀ ਮੌਜੂਦ ਨੇ। ਫੌਜੀ ਸਾਹਿਬ, ਬਹੁਤ ਵੱਡਾ ਉਪਰਾਲਾ ਆਪ ਸਭ ਫੌਜੀ ਵੀਰਾਂ ਦੇ ਸਾਥ ਦੇ ਨਾਲ ਜਿਹੜਾ ਇੱਥੇ ਅੱਜ ਭੈਣੀ ਮੀਆਂ ਖਾਂ ਦੇ ਵਿੱਚ ਹੋਇਆ, ਤੇ ਕੀ ਲੱਗਦਾ ਕਿ ਇਹਦੇ ਕਿੰਨੇ ਕੁ ਫਾਇਦੇ ਹੋਣ ਵਾਲੇ ਆਉਣ ਵਾਲੇ ਸਮੇਂ 'ਚ?
ਇਹਦੇ ਆਉਣ ਵਾਲੇ ਸਮੇਂ 'ਚ ਕੀ ਫਾਇਦੇ ਹੋਣੇ ਆ, ਉਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜੋ ਇਸ ਟਾਈਮ ਸਾਡੇ ਮਤਲਬ ਜਿਹੜੇ ਸਮਾਜ ਨੂੰ ਫਾਇਦਾ ਇਹ ਹੈ ਕਿ ਜਿੰਨੇ ਵੀ ਬੱਚੇ ਸਾਡੇ ਕੁਰਾਹੇ ਪੈ ਰਹੇ ਆ, ਨਸ਼ਿਆਂ ਵਾਲੀ ਸਾਈਡ 'ਤੇ ਜਾ ਰਹੇ ਆ, ਇਹੋ ਜਿਹੇ ਪ੍ਰੋਗਰਾਮ ਸਾਲ 'ਚ ਇੱਕ ਦੋ ਵਾਰ ਜ਼ਰੂਰ ਉਲੀਕੇ ਜਾਣ ਤਾਂ ਕਿ ਬੱਚਿਆਂ ਦਾ ਜੋ ਰੁਝਾਨ ਹੈ ਉਹ ਗੇਮਾਂ ਵਾਲੀ ਸਾਈਡ 'ਤੇ ਅਤੇ ਆਰਮੀ ਵਾਲੀ ਸਾਈਡ 'ਤੇ ਹੋਵੇਗਾ ਕਿ ਆਪਣੇ ਸਰੀਰ ਨੂੰ ਫਿੱਟ ਰੱਖਣਾ ਤੇ ਨਸ਼ਿਆਂ ਤੋਂ ਬਚੇ ਰਹਿਣਾ।
ਸੋ ਬਹੁਤ ਵਧੀਆ ਵਿਚਾਰ ਨੇ ਸਰਦਾਰ ਸਾਹਿਬ ਉਹਨਾਂ ਦੇ, ਇਹ ਬਿਆਨ ਨੇ ਕਿ ਪੰਜਾਬ ਦੇ ਵਿੱਚ ਹਰ ਸਕੂਲ ਦੇ ਵਿੱਚ ਜਿਹੜੇ ਆ ਸਾਲ ਦੇ ਵਿੱਚ ਦੋ ਤੋਂ ਚਾਰ ਪ੍ਰੋਗਰਾਮ ਜਿਹੜੇ ਫੌਜੀਆਂ ਦੇ ਜਾਂ ਹੋਰ ਕਈ ਸੰਸਥਾਵਾਂ ਦੇ ਹੋਣੇ ਬਹੁਤ ਲਾਜ਼ਮੀ ਹੋ ਚੁੱਕੇ ਨੇ, ਜਾਂ ਹੁਣ ਦੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਸੁਧਾਰਨਾ ਆ ਜਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਆ, ਤੇ ਮੇਰਾ ਮੰਨਣਾ ਇਹ ਆ ਕਿ ਆਪੋ ਆਪਣੇ ਬੱਚੇ ਦਾ ਖਿਆਲ ਰੱਖ ਲਈਏ, ਸਰਕਾਰਾਂ ਤੇ ਆਸ ਜਿਹੜੀ ਆ ਨਹੀਂ ਕਰਨੀ ਚਾਹੀਦੀ। ਸੋ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ ਔਰ ਬੱਚਿਆਂ ਨੂੰ ਮੋਟੀਵੇਸ਼ਨ ਦਿਓ ਜਿਹੜਾ ਆ ਕਿ ਪੜ੍ਹ ਲਿਖ ਕੇ ਵੱਡੇ ਅਫਸਰ ਬਣੋ।
अब हम आप सभी।
न डरो जब जाए लड़ो, निश्चय कर अपनी जीत करो, निश्चय कर अपनी जीत करो। देह शिवा वर मोहे, देह शिवा वर मोहे। दो जब आके और निधन बने अति हीरण में तब जूझ मरो, अति हीरण में तब जूझ मरो, अति हीरण में तब जूझ मरो। बोले सोनिहा सा श्री देह शिवा पर मोहे, शुभ कर्म न ते कबहू न टरो, शुभ कर्म न ते कबहू न टरो, न डरो शो जब जाए लड़ो, निश्चय कर अपनी जीत करो, निश्चय कर अपनी जीत करो। देह शिवा वर मोहे, देह शिवा वर मोहे। मरता मरता जगुआ मर भी न जाने को, मर भी न जाने को, ऐसी मरनी जो मरे बहु। जीत कर, निश्चय कर अपनी जीत करो। देह शिवा वर मोहे, देह शिवा वर मोहे, देह शिवा वर मोहे, देह शिवा वर मोहे।
ਦੇਹ ਸ਼ਿਵਾ ਬਰਮਾ ਹੈ ਬੋਲੇ।